ਵਾਲਾ ਨੌਜਵਾਨ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਬੱਗੀ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਪਿੰਡਾ ਲਿਸ਼ਕਦਾ ਹੋਇਆ ਮੁੰਡੇ ਦਾ ਮੇਰੇ ਮਿੱਤਰੋ, ਇਹ ਵੀ ਟੋਪਰ ਕਬੱਡੀ ਖਿਡਾਰੀ ਹੈ, ਕਦੇ ਖੇਡਿਆ ਆਹ ਸਾਲ ਕਦੇ ਮਲੇਸ਼ੀਆ ਦੇ ਕਬੱਡੀ ਕੱਪਾਂ ਦੇ ਉੱਤੇ ਇਸ ਨੌਜਵਾਨ ਦੀ ਉਂਗਲ ਖੜੀ ਰਹੀ ਹੈ ਮੇਰੇ ਵੀਰੋ। ਦਿਲਬਰ ਝਨੇਰ ਵਾਲਾ ਮਹਾਨ ਕਬੱਡੀ ਖਿਡਾਰੀ ਅੱਜ ਵੱਡੀਆਂ ਜ਼ਿੰਮੇਵਾਰੀਆਂ ਸਾਂਭੀ ਬੈਠਾ ਹੈ।
ਆਹ ਸਾਡੇ ਕਹਿੰਦੇ ਅਨਵਰ ਡਾਕਟਰ ਦਾ ਅਨਵਰ ਡਾਕਟਰ ਦਾ ਸਨਮਾਨ ਉਹ ਵਿਸ਼ੇਸ਼ ਤੌਰ ਤੇ ਕੀਤਾ ਜਾ ਰਿਹਾ ਸਾਡੇ ਮੱਤੇ ਸ਼ੇਰਪੁਰ, ਆ ਸਾਡੇ ਚੀਕੂ, ਆ ਸਾਡੇ ਸਾਰੇ ਪ੍ਰਬੰਧਕਾਂ ਵੱਲੋਂ ਸਾਡੇ ਡਾਕਟਰ ਦਾ ਸਨਮਾਨ।
ਤੇ ਨਾ
ਪਰ ਆ ਕਹਿੰਦੇ ਬਲਕਾਰ ਹੈ ਫਰਮਾਹੀ ਪਿੰਡ ਵਾਲਾ, ਆ ਬਲਕਾਰਾ ਹੈ ਨੌਜਵਾਨ ਫਰਮਾਹੀ ਦੀ ਧਰਤੀ ਦਾ। ਆ ਮੁੰਡੇ ਕਹਿੰਦੇ ਟੀਮ ਚੋਟੀ ਦੀ ਬਣਾ ਕੇ ਲੈ ਕੇ ਆਏ ਐ, ਪਰ ਬੱਗੀ ਅੱਜ ਕਰਮਾ ਕਹਿੰਦਾ ਕੱਲੀ ਮੋੜੂਗਾ। ਓਏ ਅੱਕਦਾ ਨਹੀਂ ਸਿੱਖ ਵਾਲਿਆ, ਇਹ ਨਹੀਂ ਥੱਕਦਾ, ਆਏ ਅੱਕਦਾ ਨਹੀਂ, ਇਹ ਨਹੀਂ ਥੱਕਦਾ।
ਓਏ ਇਹਨੂੰ ਆਪਾਂ ਅਣਥੱਕ ਯੋਧਾ ਕਹਿ ਸਕਦੇ ਆ। ਲੈ ਵੀ ਮੇਰੇ ਵੀਰਿਆ, ਇਹ ਕਹਿੰਦੇ ਅਣਥੱਕ ਯੋਧਾ ਮੇਰੇ ਮਿੱਤਰੋ, ਐਨ ਕਹਿੰਦੇ ਨੱਚ ਟੱਪ ਕੇ ਕੌਡੀਆਂ ਪਾਉਂਦਾ ਹੈ। ਪਰ ਸਾਹਮਣੇ ਕਬੱਡੀ ਬਨਭੌਰੇ ਵਾਲਾ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਕਿ ਕਾਲੇ ਪਾਣੀ ਉਹ ਮੋੜ ਨੂੰ ਉਹ ਖੱਤ ਕਿਸਨੇ ਪਾਇਆ ਕਿ ਬਦਲਾ ਲੈ ਲਈ ਜਿਉਣਿਓ।
ਓਏ ਜੇ ਮਾਦਾ ਆਇਆ ਆ ਬਦਲਾ ਲੈ ਲਈ ਜੋੜਿਆ, ਇਹ ਮਾਦਾ ਆਇਆ ਉਹ ਮੈਚ ਵੀ ਕਹਿੰਦੇ ਜੱਟ ਜੋੜਾ ਮੋੜ ਵਰਗਾ ਹੈ। ਆ ਮੈਚ ਵੀ ਕਹਿੰਦੇ ਜੱਟ ਜੋੜੇ ਮੋੜ ਵਰਗਾ ਹੈ। ਆਹ ਸਾਹਮਣੇ ਕਹਿੰਦੇ ਨੌਜਵਾਨ ਕਬੱਡੀ ਪਾਉਣ ਦੇ ਲਈ ਫੇਰ ਬੱਗੀ ਤਿਆਰ ਬਰ ਤਿਆਰ ਹੈ। ਕੋਟ ਵਾਲੇ ਕਹਿੰਦੇ ਆ ਮਨੀ ਦਾ ਵੀ ਧੰਨਵਾਦ ਹੈ, ਵੱਡਾ ਬੁਲਾਰਾ ਹੈ, ਇੱਕ ਪਿਆਰ ਸਤਿਕਾਰ ਵਾਲਾ ਬੁਲਾਰਾ ਹੈ, ਹੁੱਲੜਬਾਜ਼ੀ ਵਾਲਾ ਨਹੀਂ, ਇਹ ਪੁਰਾਣੇ ਬੁਲਾਰੇ ਆ ਮੇਰੇ ਵੀਰੋ। ਹਰ ਸਾਹਮਣੇ ਨੌਜਵਾਨ ਆ ਕਹਿੰਦੇ ਮਲੇਸ਼ੀਆ ਆ ਜਹਾਜ਼ਾਂ ਦੀ ਖੈਰ ਕਰਕੇ ਆਇਆ, ਇਹ ਕਹਿੰਦੇ ਬੱਗੀ ਹੈ, ਮੋਟੂ ਹੋਣਾ ਦਾ ਪਿੰਡ ਹੈ। ਕਹਿੰਦੇ ਪਹਿਲੀਆਂ ਦੇ ਵਿੱਚ ਮੇਸ਼ੀ ਵਰਗੇ ਨੇ ਚਰਚੇ ਕਰਾਏ ਆ। ਕਰਮਾ ਕਹਿੰਦਾ ਤੇ ਕੱਲੀ ਮੋੜੇ ਗਏ, ਕਹਿੰਦੇ ਧੰਨਾ ਮਾਂ ਜਿਹਦੇ ਤਿੰਨ ਪੁੱਤ ਕਬੱਡੀ ਖੇਡਦੇ ਆ। ਸਰਦਾਰ ਦਰੋਗਾ ਸਿੰਘ ਨੂੰ ਕਹਿੰਦੇ ਮਾਣ ਹੈ ਆਪਣੇ ਸੁਪੁੱਤਰਾਂ ਤੇ। ਓਮਕਾਰ ਤੂੰ ਵੀ ਮਲੇਸ਼ੀਆ ਖੇਡ ਕੇ ਆਇਆ, ਆ ਬੱਲੇ ਬੱਲੇ ਕਰਾਉਣੀ ਪੈਣੀ ਹੈ। ਪਰ ਆ ਓਮਕਾਰ ਹੈ, ਓਮਕਾਰ ਕਹਿੰਦੇ ਫੌਜੀ ਹੈ, ਆ ਖਾਲੀ ਥਾਵਾਂ ਭਰਨੀਆਂ ਪੈਣੀਆਂ, ਆ ਖਾਲੀਆਂ ਥਾਵਾਂ ਭਰਨੀਆਂ ਪੈਣੀਆਂ।
ਲੋਕ ਕਹਿੰਦੇ ਬੱਗੀ ਫਿਰ ਆ ਗਿਆ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ। ਉਹ ਬਾਗੀ ਕਹਿੰਦੇ ਫਿਰ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ ਮੇਰੇ ਮਿੱਤਰੋ ਕਿ ਹਜੇ ਵੇਖਿਆ ਨਹੀਂ ਕਪੂਰਥਲਾ, ਅਸੀਂ ਕਦ ਕੁੱਲੂ ਵੇਖਾਂਗੇ ਕਿ ਹਜੇ ਘੜਾ ਅਕਲ ਦਾ ਊਣਾ ਹੈ, ਜਦੋਂ ਭਰ ਕੇ ਡੁੱਲੂ ਵੇਖਾਂਗੇ। ਲੋ ਇੱਕ ਪਾਸੇ ਬੱਗੀ ਤੇ ਦੂਸਰੇ ਪਾਸੇ ਮੇਰੇ ਵੀਰੋ ਟਰਾਈ ਕੀਤੀ ਹੈ।
ਆਓ ਸਾਹਮਣੇ ਬੱਗੀ ਹੈ ਕਹਿੰਦੇ ਨੌਜਵਾਨ, ਇਹ ਮਾਨਸੇ ਇਲਾਕੇ ਤੋਂ ਚੱਲ ਕੇ ਆਏ ਹੈ, ਮਾਨਸੇ ਇਲਾਕੇ ਤੋਂ ਚੱਲ ਕੇ ਆਏ ਹੈ ਵੀ ਜੱਟ ਜਾਂਦੀਆਂ ਚਾਦਰਾਂ ਵਰਗੇ ਤੁਰਦੇ ਫਿਰਨ ਮੈਦਾਨਾਂ 'ਚ। ਗੋਸ਼ਿਆ ਉਮਰ ਬਾਹਲੀ ਛੋਟੀ ਹੈ ਪਰ ਤਜਰਬਾ ਕੰਮ ਕਰਦਾ ਝਨੇੜੀ ਵਾਲਾ, ਆਹ ਉਮਰ ਛੋਟੀ ਹੈ ਤਜਰਬਾ ਕੰਮ ਕਰਦਾ ਬਲਕਾਰਾ, ਜੇ ਜਿੱਤਣਾ ਇੱਕ ਜੱਫਾ ਹੋਰ ਪੱਕਾ ਕਰਨਾ ਪੈਣਾ। ਆਹ ਬਲਕਾਰਾ ਹੈ ਨੌਜਵਾਨ, ਆਹ ਸਾਹਮਣੇ ਕਹਿੰਦੇ ਛਾਤੀ ਤੇ ਬੇਬੇ ਬਾਪੂ ਦਾ ਨਾਮ ਖੜਵਾਇਆ ਹੈ ਵੀ ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਤੇ ਕੱਟੀ ਤੇ ਮੈਂ ਗੱਡੀ ਜੋਗਾ ਹੋ ਗਿਆ।
ਉਹ ਤੂੰ ਸਾਈਕਲਾਂ ਤੇ ਕੱਟੀ ਤੇ ਮੈਂ ਗੱਡੀ ਜੋਗਾ ਹੋ ਗਿਆ। ਲੋ ਕਬੱਡੀ ਕਹਿੰਦੇ ਬਾਗੀ ਪਾਉਣ ਦੇ ਲਈ ਫਿਰ ਵਾਧਾ ਹੋਇਆ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਕਿ ਬੋਰੀਆਂ ਨਚੋੜੀਆਂ ਤੇ ਰੱਸੇ ਬੜੇ ਚੜਿਆ, ਕਾਣ ਦੀ ਤੋਂ ਯਾਰੋ ਦੁੱਧ ਪੀਤਾ ਇਹਨੇ ਕੜਿਆ, ਕਿ ਕੌਣ ਜਾਊ ਭੱਜ ਕੌਣ ਜਾਊ ਫੜਿਆ, ਕਿ ਲੱਖ ਲੱਖ ਦੀ ਕੌਡੀ ਅੱਜ ਪਾਉਣਗੇ ਉਹ ਕੱਲੇ ਕੱਲੇ ਮਿੱਤਰੋ। ਜੱਫਾ ਜਿਹੜੇ ਜਿਹੜੇ ਜਾਫੀ ਨੇ ਲਾਤਾ ਹੋ ਜੋ ਦੀ ਬੱਲੇ ਬੱਲੇ ਮਿੱਤਰੋ।
ਆ ਹੋ ਜੂ ਪੂਰੀ ਬੱਲੇ ਬੱਲੇ ਮਿੱਤਰੋ।
ਉਹ ਜਿਹਨੂੰ ਜਿਹਨੂੰ ਬੱਗੀ ਦੀਆਂ ਰੇਡਾਂ ਵਧੀਆ ਲੱਗੀਆਂ, ਤਾੜੀਆਂ ਮਾਰ ਦਿਓ ਮੇਰੇ ਵੀਰੇ।
ਤਾੜੀਆਂ ਜ਼ੋਰਦਾਰ। ਆਓ ਜੀ ਮਨੀ ਕੁੱਲ ਜੀ ਤੇ ਨਾਲ ਨਿੰਮਾ ਸੇਖਾ ਜੀ।